ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਉਸਦੇ ਬਾਰੇ ਸਰ।
ਇਹ ਜੀ ਇੱਕ ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜੀ, ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਏ ਦੇ ਵਿੱਚ ਨਿਕਲੀਆਂ ਹੋਈਆਂ ਸੀ ਟੂ ਨੈਬ ਦਾ ਕਲਪ੍ਰਿਟਸ, ਤੇ ਇੱਕ ਇਨਫੋਰਮੇਸ਼ਨ ਆਈ ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਾਬਾਲਿਗ ਲੜਕਾ ਹੈਗਾ 17, 17.5 ਸਾਲ ਦਾ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ 10 ਦੇਸੀ ਕੱਟੇ ਬਰਾਮਦ ਹੋਏ ਆ, ਜਿਹੜੇ ਕਿ ਸਰਪ੍ਰਾਈਜ਼ਿੰਗ ਇਹ ਹੈ ਵੀ ਉਹਨੇ ਖੁਦ ਬਣਾਏ ਹੋਏ ਆ ਜੋ ਕਲੇਮ ਕਰਦਾ। ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ, ਉਹ ਲੋਹਾ ਕਟਰ ਐਂਡ ਡਰਿਲ ਮਸ਼ੀਨ ਵੀ ਨਾਲ ਬਰਾਮਦ ਹੋਈ।
ਸਰ, ਇਹ ਕਦੋਂ ਤੋਂ ਬਣਾ ਰਿਹਾ ਸੀ?
ਇਹ ਕਰੀਬ 11 ਕੁ ਮਹੀਨੇ ਤੋਂ ਬਣਾ ਰਿਹਾ।
ਸਰ, ਕਿਹੜੀ ਜਗ੍ਹਾ ਤੇ ਬਣਾ ਰਿਹਾ ਸੀ? ਕਿੱਥੋਂ ਪੁਲਿਸ ਨੇ ਰਾਉਂਡ ਅਪ ਕੀਤਾ?
ਅਸੀਂ ਇਹਨੂੰ ਰਾਉਂਡ ਅਪ ਕੀਤਾ ਜੀ, ਘਾਹ ਮੰਡੀ ਚੌਂਕ ਦੇ ਲਾਗੇ ਗਰਾਊਂਡ ਸੀ, ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ, ਸ਼ਾਇਦ ਕਿਸੇ ਦੀ ਵੇਟ ਕਰ ਰਿਹਾ ਸੀ।
ਸਰ, ਇਹ ਕਿਸੇ ਗੈਂਗ ਦੇ ਨਾਲ ਹੈ? ਗੈਂਗ ਇਹਨੂੰ ਕਹਿੰਦੀ ਹੈ ਵੀ?
ਫਿਲਹਾਲ ਇਹ ਇਕੱਲਾ ਹੀ ਹੈ ਜੀ, ਮਾਰਨਿੰਗ 'ਚ ਅਰੈਸਟ ਕੀਤਾ, ਇਸ ਕਰਕੇ ਤਫਤੀਸ਼ ਜਾਰੀ ਹੈ। ਹੁਣ ਸਾਰੀ ਡਿਟੇਲ ਜਿਹੜੀ ਹੈ ਤਫਤੀਸ਼ 'ਚ ਆਏਗੀ, ਫਿਰ ਤੁਹਾਨੂੰ ਦੱਸਾਂਗੇ।
ਕੀ ਇਹ ਫੈਕਟਰੀ 'ਚ ਬਣਾਉਂਦਾ ਸੀ ਜਾਂ ਆਪ ਘਰੇ ਬਹਿ ਕੇ?
ਨਹੀਂ, ਬਣਾਉਂਦਾ ਤੇ ਆਪ ਹੀ ਸੀ, ਕਿਸ ਜਗ੍ਹਾ ਤੇ ਬਣਾਉਂਦਾ ਸੀ ਉਹ ਵੈਰੀਫਾਈ ਕਰਕੇ ਫਿਰ ਤੁਹਾਨੂੰ
ਕੰਮ ਕੀ ਕਰਦਾ ਸੀ? ਹੋਰ ਕੋਈ ਕੰਮ ਕਰਦਾ?
ਹਾਲੇ 10ਵੀਂ ਪਾਸ ਕੀਤੀ ਸੀਗੀ ਇਹਨੇ, ਕੋਈ ਕੰਮ ਨਹੀਂ ਕਰਦਾ।
ਸਰ, ਇਹਦਾ ਦਿਮਾਗ ਕਿੱਦਾਂ ਆਇਆ ਵੀ ਮੈਂ ਦੇਸੀ ਕੱਟੇ ਬਣਾ ਕੇ ਕਿਹੜੇ ਸਪਲਾਈ ਕਰਾਂ?
ਇਹ ਜੋ ਹਾਲੇ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹ ਸੋਸ਼ਲ ਮੀਡੀਆ ਦੇ ਉੱਤੋਂ ਇਹਨੇ ਇਹ ਸਿੱਖਿਆ ਕੰਮ ਥੋੜਾ ਬਹੁਤ।
ਸਰ, ਦੇਸੀ ਕੱਟੇ ਤੋਂ ਇਲਾਵਾ ਹੋਰ ਕਿਹੜਾ ਕਿਹੜੇ ਸਮਾਨ ਬਰਾਮਦ ਹੋਏ, ਕੋਈ ਮਸ਼ੀਨਰੀ ਵਗੈਰਾ ਵੀ?
ਇਹਦੇ ਕੋਲ ਡਰਿਲ ਮਸ਼ੀਨ ਹੈ ਤੇ ਲੋਹਾ ਕਟਰ ਦੀ ਮਸ਼ੀਨ ਹੈ।
ਸਰ, ਇਹ ਪਤਾ ਲੱਗਿਆ ਇਹਦੇ ਨਾਲ ਹੋਰ ਵੀ ਕੋਈ ਲੋਕ ਕੰਮ ਕਰਦੇ ਨੇ?
ਨਹੀਂ, ਹਜੇ ਨਹੀਂ, ਹਜੇ ਤਫਤੀਸ਼ ਚੱਲ ਰਹੀ ਹੈ ਜੀ, ਡਿਟੇਲ ਸਾਰੀਆਂ ਬਾਅਦ ਚੋਂ ਆਉਣਗੀਆਂ।
ਇੱਥੇ ਪੁਰਾਣੇ ਮਾਮਲੇ ਵੀ ਹੈ ਕੋਈ?
ਨਾ, ਕੋਈ ਮਾਮਲਾ ਨਹੀਂ ਹੈ ਜੀ, ਫਸਟ ਟਾਈਮ ਹੈ।
ਠੀਕ ਹੈ।
Thank you.
Thank you sir.